ਹੱਥ ਰੱਖ ਲਓ ਥੋੜੇ ਜਿਹੇ।
ਮੈਨੂੰ ਪਰਲੇ ਪਾਸੇ ਮੈਨੂੰ।
ਦੁਬਾਰੇ ਇੱਥੇ 5 ਮਿੰਟ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਈ ਹੋਏ ਮੜਾ ਗਾਣ ਇੱਧਰ ਸਿੱਧੇ ਵੀਰੇ। ਗਾਂ ਨੂੰ ਆਇਓ ਨਾ, ਇੱਥੇ ਖੜ ਗਈ ਗਾਂ।
ਸਿੰਘ ਸਾਹਿਬ ਜੀ।
ਆਓ ਜੀ। ਆਇਓ ਸਿੱਧੇ ਬਈ।
ਉਹ ਸੂਰੇ ਤੁਰ ਗਏ ਸੀ ਕਚਹਿਰੀ ਵੱਲ ਨੂੰ ਹਿੱਕਾਂ ਤਾਣੀ।
ਸ਼ੇਰ ਦਸ਼ਮੇਸ਼ ਜੀ ਦਾ ਭੋਰਾ ਵੀ ਨਾ ਡੋਲਿਆ, ਭਿੰਡਰਾਂ ਵਾਲਾ ਉਹ ਸੰਤ ਡੋਲਿਆ ਸੀ, ਉਹ ਭੋਰਾ ਵੀ ਨਾ ਡੋਲਿਆ।
ਤੱਕ ਵੀ ਸੰਤਾਂ ਦੀ ਤਸਵੀਰ ਜੜਾਵੇ ਪੈਰੀ ਨੂੰ, ਹਾਲੇ ਤੱਕ ਵੀ ਸੰਤਾਂ ਦੀ ਤਸਵੀਰ ਜੜਾਵੇ ਪੈਰੀ ਨੂੰ।
ਸਾਰੀਆਂ ਠੋਕਰਾਂ ਵਜ਼ੀਰੀਆਂ ਤੇ ਸ਼ੋਹਰਤਾਂ ਨੂੰ ਧੰਨ ਮਾਰ ਨਾਲ ਨਹੀਂ ਸਿਧਾਂਤਾਂ ਤਾਈਂ ਤੋਲਿਆ।
ਹਾਏ ਹਾਏ, ਜਦ ਭੀੜ ਲੱਗ ਗਈ।
ਪੈਰ ਤੇ ਚੜ ਜਾਣੀ ਟਰਾਲੀ।
ਚੱਲ
ਜਿਹਦੇ ਪੈਂਦਾ ਉਹਨਾਂ ਨੂੰ ਨਹੀਂ ਪਤਾ ਕੁਝ ਨਹੀਂ ਹੁੰਦਾ।
ਪੰਜ ਸਮੇਂ ਦੀਆਂ ਨਮਾਜ਼ਾਂ ਦੇ ਉਹ ਪਾਬੰਦ ਹੈ। ਸੱਚੀ ਗੱਲ ਕਹਿ ਜਾਵਾਂ, ਅੱਜ ਸਿੱਖ ਪੰਜ ਬਾਣੀਆਂ ਦਾ ਨਿਤਨੇਮ ਨਹੀਂ ਕਰਦੇ। ਤੁਹਾਡੇ ਚੋਂ ਕਈ ਸਰੀਰ ਆਏ ਹੋਣਗੇ ਗੁਰੂ ਜੀ ਦੀਆਂ ਖੁਸ਼ੀਆਂ ਲੈਣ ਵਾਸਤੇ, ਪਰ ਮਨਾਂ ਅੰਦਰ ਝਾਤੀ ਮਾਰ ਕੇ ਵੇਖੋ ਵੀ ਅੱਜ ਕਿੰਨੇ ਜਾਣੇ ਜਪਜੀ ਸਾਹਿਬ ਪੜ੍ਹ ਕੇ ਆਏ ਆ। ਬਹੁਤ ਘੱਟ ਸਰੀਰ ਹੋਣਗੇ ਜਿਹੜੇ ਗੁਰੂ ਜੀ ਦੀ ਖੁਸ਼ੀ ਲੈਣ ਵਾਸਤੇ ਤਾਂ ਆਏ ਐ, ਪਰ ਸਾਧ ਸੰਗਤ ਸਤਿਗੁਰੂ ਜੀ ਦੀ ਬਾਣੀ ਦਾ ਸਿਮਰਨ ਨਹੀਂ ਕਰਕੇ ਆਏ। ਕਿੰਨੇ ਕੁ ਸਰੀਰ ਨੇ ਜਿਹੜੇ ਅੱਜ ਵਾਹਿਗੁਰੂ ਨਾਮ ਦਾ ਜਾਪ ਕਰਕੇ ਆਏ ਐ। ਉਹ ਸਾਡੇ ਘਰਾਂ ਵਿੱਚ ਅੱਜ ਦੁਨੀਆ ਦਾ ਮਾਲਕ ਆ ਗਿਆ, ਉਹ ਅਸੀਂ ਸਤਿਗੁਰੂ ਜੀ ਦਾ ਦੀਦਾਰ ਕਰਨਾ ਹੈ।
ਮੈਂ ਤੁਹਾਡੇ ਨਾਲ ਸਾਖੀ ਸਾਂਝੀ ਕਰਨ ਲੱਗਾ ਹਾਂ। ਪਤਾ ਲੱਗਾ ਨਾ ਸਾਈਂ, ਇਹ ਅੰਬਾਲੇ ਦੇ ਲਾਗੇ ਇਹਨਾਂ ਦਾ ਪਿੰਡ ਸੀ। ਇਹਨਾਂ ਨੂੰ ਜਦੋਂ ਪਤਾ ਲੱਗਾ ਉਹ ਦੁਨੀਆ ਨੂੰ ਤਾਰਨ ਵਾਲਾ ਜਿਸ ਅੱਲਾ ਦੀ ਮੈਂ ਇਬਾਦਤ ਕਰਦਾ, ਉਹ ਅੱਲਾ ਤਾਂ ਅੱਜ ਚੜ੍ਹਦੇ ਵਾਲੇ ਪਾਸੇ ਆ ਗਿਆ। ਇਸਲਾਮ ਦੀ ਸ਼ਰ੍ਹਾ ਮੁਤਾਬਕ ਜਦੋਂ ਵੀ ਮੁਸਲਮਾਨ ਸਿਜਦਾ ਕਰਦਾ ਤਾਂ ਉਹ ਲਹਿੰਦੇ ਵਾਲੇ ਪਾਸੇ ਨੂੰ ਕਰਦਾ। ਨਮਸਕਾਰ ਕਰਨੀ, ਸਿਜਦਾ ਕਰਨਾ, ਇਹ ਇੱਕੋ ਸਮਾਨਾਰਥਕ ਸ਼ਬਦ ਨੇ। ਇਤਿਹਾਸ ਕਹਿੰਦਾ ਹੈ ਵੀ ਜਦੋਂ ਉਹਨੂੰ ਪਤਾ ਲੱਗਾ ਕਿ ਜਿਸ ਰੱਬ ਦੀ ਮੈਂ ਇਬਾਦਤ ਕਰਦਾ ਉਹ ਲਹਿੰਦਾ ਛੱਡ ਕੇ ਚੜ੍ਹਦੇ ਵਾਲੇ ਪਾਸੇ ਆ ਗਿਆ, ਤਾਂ ਜਦੋਂ ਉਸ ਨੂੰ ਇਹ ਪ੍ਰਤੀਤ ਹੋਇਆ ਕਿ ਅੱਜ ਉਸ ਮੁਸਲਮਾਨ ਫਕੀਰ ਨੇ ਲਹਿੰਦੇ ਵਾਲੇ ਪਾਸੇ ਨੂੰ ਸਿਜਦਾ ਨਹੀਂ ਕੀਤਾ, ਚੜ੍ਹਦੇ ਵਾਲੇ ਪਾਸੇ ਨੂੰ ਕੀਤਾ। ਤੇ ਨਾਲ ਉਹਦੇ ਚੇਲੇ ਨੇ, ਉਹ ਅਧਿਆਪਕ ਦਾ ਕੰਮ ਕਰਦਾ ਹੈ। ਚੇਲੇ ਸਵਾਲ ਕਰਦੇ, ਕਹਿੰਦੇ ਪੀਰ ਜੀ, ਜੇ ਚੰਗੀ ਤਲੀਮ ਅਧਿਆਪਕ ਨਾ ਦੇਵੇ, ਕੀ ਵਿਦਿਆਰਥੀ ਉਸ ਤੇ ਚੱਲ ਸਕਦੇ ਆ? ਤਾਂ ਉਸ ਵਕਤ ਉਹ ਬੋਲਦਾ ਹੈ, ਉਹ ਟੀਚਰ ਹੈ ਨਾ, ਉਹ ਕਹਿੰਦਾ ਨਹੀਂ ਕਰ ਸਕਦੇ। ਕਹਿੰਦਾ ਅਧਿਆਪਕ ਦੀ ਦਿੱਤੀ ਹੋਈ ਤਾਲੀਮ ਨੂੰ ਹੀ ਵਿਦਿਆਰਥੀ ਆਪਣੇ ਜੀਵਨ ਵਿੱਚ ਅਪਣਾਉਂਦਾ ਹੈ। ਉਹ ਕਹਿੰਦਾ ਬਿਲਕੁਲ ਬੱਚਿਓ। ਕਹਿੰਦਾ ਫਿਰ ਮੈਨੂੰ ਤੁਸੀਂ ਦੱਸੋ ਵੀ ਆਪਣੇ ਇਸਲਾਮ ਦੀ ਸ਼ਰ੍ਹਾ ਕਹਿੰਦੀ ਹੈ ਵੀ ਜਦੋਂ ਵੀ ਆਪਾਂ ਮੁਸਲਮਾਨ ਧਰਮ ਦੇ ਮੁਤਾਬਕ, ਇਸਲਾਮ ਦੇ ਅਸੂਲਾਂ ਮੁਤਾਬਕ ਜਦੋਂ ਵੀ ਸਿਜਦਾ ਕਰਦੇ ਆ ਨਮਾਜ਼ ਤੋਂ ਬਾਅਦ, ਹਮੇਸ਼ਾ ਲਹਿੰਦੇ ਵਾਲੇ ਪਾਸੇ ਕਰਦੇ ਆ, ਪਰ ਤੁਸਾਂ ਚੜ੍ਹਦੇ ਵਾਲੇ ਪਾਸੇ ਕਿਉਂ ਕੀਤਾ ਹੈ?
ਉਲਟ ਸ਼ਰ੍ਹਾ ਦੇ ਪੀਰ ਜੀ ਕਿਉਂ ਸਜਦਾ ਕੀਤਾ? ਉਲਟ ਸ਼ਰ੍ਹਾ ਦੇ ਪੀਰ ਜੀ ਕਿਉਂ ਸਜਦਾ ਕੀਤਾ?
ਹੋ ਭੀਖਮ ਸ਼ਾਹ ਨੂੰ ਚੇਲਿਆਂ ਇਉਂ ਆਖ ਸੁਣਾਇਆ, ਚੜ੍ਹਦੇ ਵੱਲ ਨੂੰ ਪੀਰ ਜੀ ਕਿਉਂ ਸੀਸ ਝੁਕਾਇਆ? ਚੜ੍ਹਦੇ ਵੱਲ ਨੂੰ ਪੀਰ ਜੀ ਕਿਉਂ ਸੀਸ ਝੁਕਾਇਆ?
ਓ ਚੇਲਾ ਜੀ ਕਿਉਂ ਸਜਦਾ ਕੀਤਾ? ਉਲਟ ਸ਼ਰ੍ਹਾ ਦੇ ਪੀਰ ਜੀ ਕਿਉਂ ਸਜਦਾ ਕੀਤਾ?
ਓ ਭੀਖਮ ਸ਼ਾਹ ਨੂੰ ਚੇਲਿਆਂ ਇਉਂ ਆਖ ਸੁਣਾਇਆ, ਚੜ੍ਹਦੇ ਵੱਲ ਨੂੰ ਪੀਰ ਜੀ ਕਿਉਂ ਸੀਸ ਝੁਕਾਇਆ? ਚੜ੍ਹਦੇ ਵੱਲ ਨੂੰ ਪੀਰ ਜੀ ਕਿਉਂ ਸੀਸ ਝੁਕਾਇਆ?
ਓ ਝੁਕਦੇ ਲਹਿੰਦੇ, ਝੁਕਦੀ ਲਹਿੰਦੇ ਵੱਲ ਨੂੰ ਇਹ ਖਲਕਤ ਸਾਰੀ, ਸਾਨੂੰ ਲੱਗਦੀ ਪੀਰ ਜੀ ਤੁਹਾਡੀ ਮੱਤ ਮਾਰੀ। ਹਾਂ, ਸਾਨੂੰ ਲੱਗਦੀ ਪੀਰ ਜੀ ਤੁਹਾਡੀ ਮੱਤ ਮਾਰੀ।
ਓ ਅੱਜ ਸ਼ਰ੍ਹਾ ਦੇ ਉਲਟ ਏ ਤੁਸਾਂ ਵੈਣ ਵਹਾਇਆ, ਚੜ੍ਹਦੇ ਵੱਲ ਨੂੰ ਪੀਰ ਜੀ ਕਿਉਂ ਸੀਸ ਝੁਕਾਇਆ? ਚੜ੍ਹਦੇ ਵੱਲ ਨੂੰ ਪੀਰ ਜੀ ਕਿਉਂ ਸੀਸ ਝੁਕਾਇਆ?
ਓ ਚੜ੍ਹਦੇ ਵੱਲ ਨੂੰ ਵੇਖ ਕੇ ਨੱਚੇ ਤੇ ਹੱਸੇ,
ਸਾਨੂੰ ਕੋਈ ਭੇਦ ਨਾ ਅੰਦਰੂਨੀ ਦੱਸੇ। ਹਾਂ, ਸਾਨੂੰ ਕੋਈ ਭੇਦ ਨਾ ਅੰਦਰੂਨੀ ਦੱਸੇ। ਹੋ ਲਹਿੰਦੇ ਵਿੱਚ ਖੁਦਾ ਹੈ, ਨਬੀਆਂ ਫਰਮਾਇਆ। ਚੜ੍ਹਦੇ ਵੱਲ ਨੂੰ ਪੀਰ ਜੀ ਕਿਉਂ ਸੀਸ ਝੁਕਾਇਆ? ਚੜ੍ਹਦੇ ਵੱਲ ਨੂੰ ਪੀਰ ਜੀ ਕਿਉਂ ਸੀਸ ਝੁਕਾਇਆ? ਓ ਚੇਲੇ ਭੀਖ ਮਸਾਦ ਕਈ ਮਿਹਣੇ ਦਿੰਦੇ, ਚੇਲੇ ਵਿਗੜੇ ਗੁਰੂ ਦੀ ਨਹੀਂ ਇੱਜ਼ਤ ਵੇਂਹਦੇ। ਹਾਂ, ਚੇਲੇ ਵਿਗੜੇ ਗੁਰੂ ਦੀ ਨਹੀਂ ਇੱਜ਼ਤ ਵੇਂਹਦੇ। ਓ ਕੁਝ ਉਹਨਾਂ ਆਖਿਆ ਜੋ ਮੂੰਹ ਵਿੱਚ ਆਇਆ। ਚੜ੍ਹਦੇ ਵੱਲ ਨੂੰ ਪੀਰ ਜੀ ਕਿਉਂ ਸੀਸ ਝੁਕਾਇਆ? ਚੜ੍ਹਦੇ ਵੱਲ ਨੂੰ ਪੀਰ ਜੀ ਕਿਉਂ ਸੀਸ ਝੁਕਾਇਆ? ਓ ਤੁਹਾਡੀ ਲੱਗਦੀ ਪੀਰ ਜੀ ਨਹੀਂ ਅਕਲ ਟਿਕਾਣੇ, ਕੀ ਹੋਵੇਗਾ ਤੁਸਾਂ ਦਾ ਏ ਮੌਲਾ ਜਾਣੇ। ਹਾਂ, ਕੀ ਹੋਵੇਗਾ ਤੁਸਾਂ ਦਾ ਏ ਮੌਲਾ ਜਾਣੇ। ਹੋ ਚੜ੍ਹਦੇ ਨੂੰ ਅਪਣਾ ਲਿਆ, ਲਹਿੰਦਾ ਠੁਕਰਾਇਆ। ਚੜ੍ਹਦੇ ਵੱਲ ਨੂੰ ਪੀਰ ਜੀ ਕਿਉਂ ਸੀਸ ਝੁਕਾਇਆ? ਚੜ੍ਹਦੇ ਵੱਲ ਨੂੰ ਪੀਰ ਜੀ ਕਿਉਂ ਸੀਸ ਝੁਕਾਇਆ? ਓ ਸਬਰ ਕੀ ਗੱਲ ਪੀਰ ਜੀ ਇੱਕ ਆਖ ਸੁਣਾਈਏ, ਕਰਜ਼ਾ ਲੱਗਦਾ ਸ਼ਰ੍ਹਾ ਤੋਂ ਖੰਡੇ ਨਾ ਜਾਈਏ। ਹਾਂ, ਕਰਜ਼ਾ ਲੱਗਦਾ ਇਸਲਾਮ ਤੋਂ ਖੰਡੇ ਨਾ ਜਾਈਏ। ਓ ਜੋ ਕੁਝ ਕੀਤਾ ਆਪਣਾ ਸਭ ਖੂਹ ਵਿੱਚ ਪਾਇਆ। ਚੜ੍ਹਦੇ ਵੱਲ ਨੂੰ ਪੀਰ ਜੀ ਕਿਉਂ ਸੀਸ ਝੁਕਾਇਆ? ਚੜ੍ਹਦੇ ਵੱਲ ਨੂੰ ਪੀਰ ਜੀ ਕਿਉਂ ਸੀਸ ਝੁਕਾਇਆ?
ਜਾ ਬੱਸ ਕਰ ਹੁਣ। ਚੱਲ।
ਆਹੋ, ਥੱਲੇ ਲੈ ਕੇ ਜਾਣੀ ਹੈ। ਪਾਲਕੀ ਸਾਹਿਬ ਵਾਲੇ ਮਹਾਰਾਜ ਦੇ ਥੱਲੇ ਖਿਲਾਰਨੀ। ਆਹੋ, ਥੱਲੇ ਹੀ। ਕਿਹੜੇ ਗਾਂਹ ਹੋ ਜਾਓ, ਕਿਹੜੇ ਭੱਜ ਕੇ ਗਾਂਹ ਹੋ ਗਈ। ਹੋਰ ਕਰ ਕਰ, ਚੱਲ ਚੱਲ, ਬਾਹਰ ਕੱਢ ਲੈ, ਬਾਹਰ ਕੱਢ ਲੈ।
ਹੋਰ ਜਾਣ ਦੋ ਗਾਂਹ, ਹੋਰ ਜਾਣ ਦੋ।
ਲਾਉਂਦੇ ਲਾਉਂਦੇ ਲਾਉਂਦੇ।
ਮੈਂ ਠੰਡੇ ਬੁਰਜ ਵਿੱਚ ਪੋਤਿਆਂ ਨੂੰ ਸਾਰੀ ਰਾਤ ਸਮਝਾਉਂਦੀ ਰਹੀ, ਕਦੇ ਜ਼ੁਲਮ ਅੱਗੇ ਨਾ ਝੁਕ ਜਾਏ।
ਚੱਲ ਗੁਰਲੀਨ। ਚੱਕਰ ਘੁਮਾ ਦਿਓ। ਚਲੋ ਚਲੋ, ਚੱਕੀ ਚੱਲੋ। ਕੱਲੇ ਕੱਲੇ ਸ਼ਸਤਰ ਘੁਮਾਈ ਚੱਲੋ। ਇੱਧਰ। ਹੋਰ ਲਾ ਦੇ।
ਦੂਜਾ ਲਾ ਦੇ। ਕਿਹਦੇ ਕੋਲ ਰਵੀ ਕਿੱਥੇ ਆ?
ਇੱਕ ਇੱਕ ਚੱਕਰ ਘੁਮਾਓ। ਅੱਗੇ ਸ਼ਸਤਰ ਵੀ ਚੱਕ ਲਓ ਕੋਈ। ਅੱਗੇ ਵੀ ਮਰੱਠੀ ਘੁਮਾ ਦਿਓ। ਚਲੋ।
ਚਲੋ। ਚਲੋ, ਅਗਲਾ ਚੱਲੋ। ਚਲੋ।
ਜਿੱਤ ਹੋ ਗਈ ਤੁਹਾਡੀ ਪੁੱਤਰੋ ਤੇ ਪੰਜ ਜੈਕਾਰੇ ਲਾਓ। ਸਾਨੂੰ ਅੱਗੋਂ ਵਾਜਾਂ ਆਉਂਦੀਆਂ ਤੇ ਮੁੜ ਛੇਤੀ ਆਓ। ਸਾਨੂੰ ਅੱਗੋਂ ਵਾਜਾਂ ਆਉਂਦੀਆਂ, ਮੁੜ ਛੇਤੀ ਆਓ। ਜਾ ਕੇ ਪਿੰਡ ਸੰਧੌਰ ਤੋਂ ਤੇ ਫਲ ਉਹਨੂੰ ਲਿਆਓ। ਉਹ ਜਾ ਕੇ ਪਿੰਡ ਸੰਧੌਰ ਤੋਂ ਤੇ ਫਲ ਉਹਨੂੰ।
अब ਚੈੱਕ ਕਰ ਲਿਓ ਅੱਗੇ। ਝੰਡਾ ਜਾ ਕੇ ਹੱਥ ਮੈਂ ਕਲਗੀ ਸੋਹੈ ਸੀਸ, ਸੋ ਹਮਰੀ ਰੱਛਾ ਕਰੇ ਗੁਰੂ ਕਲਗੀਧਰ ਜਗਦੀਸ਼। ਵਾਹਿਗੁਰੂ ਨਾਮ ਜਹਾਜ। ਫੜੋ ਤੁਸੀਂ, ਮੈਂ ਫੜਾ ਦਿੰਦਾ। ਕਰ ਕਰਨ ਫੋਟੋ ਕਰਦੀ ਚੰਗਾ, ਜਦੋਂ ਖੜ ਗਏ ਪ੍ਰੋਪਰ ਉਦੋਂ ਕਰ ਦੇ। ਇੱਧਰ ਦੇਖ ਕੇ ਕਰ ਦੇ। ਬਸ ਠੀਕ ਹੈ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਉਹਨਾਂ ਨੂੰ ਕਹਿ ਮਾੜਾ ਵੇਟ ਕਰਕੇ।
ਕੋਈ ਗੱਲ ਨਹੀਂ। ਹਾਲ ਦੇਖ ਹੋ ਗਈ।
ਹੋ ਗਈ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਕਰਦੇ ਫੋਟੋ।
ਕਰਤੀ ਕਰਤੀ।
ਹੋ ਗਈ, ਓਕੇ। ਕਰੀ ਜਾਂਦੇ।
ਕਰ ਲਾ, ਕੱਢ ਲੋ ਬਾਹਰ, ਕੱਢ ਲੋ।
ਕੱਢ ਲਾ ਫੋਨ ਹੀ ਬਾਹਰ ਕੱਢ ਲਓ। ਹੋ ਗਈ।
ਹੋ ਗਈ।
ਹੋ ਗਈ।
ਇੱਕ ਮਿੰਟ, ਇੱਕ ਮਿੰਟ। ਠੀਕ ਹੈ ਜੀ।
ਭਾਈ, ਪ੍ਰਸ਼ਾਦਾ ਪਾਣੀ ਛਕ ਕੇ ਜਾਣਾ।